ਉਹ ਜਿਹੜਾ ਪ੍ਰਵਾਸੀ ਵੱਲੋਂ ਪੂਰਾ ਨਸ਼ੇ ਵਿੱਚ ਧੁੱਤ ਸੀਗਾ, ਭਜਾਇਆ ਹੋਇਆ ਸੀਗਾ। ਇੱਕ ਕੋਈ ਪੰਜਾਬੀ ਐਕਟਿਵਾ ਤੇ ਆ ਰਿਹਾ ਸੀਗਾ, ਉਹਦਾ ਸਾਰਾ ਪਾਸਾ ਹੀ ਜਿਹੜਾ ਜ਼ਖਮੀ ਹੋ ਗਿਆ, ਉਹਦੀ ਅੱਖਾਂ ਬਾਹਰ ਨਿਕਲ ਆਈਆਂ। ਕਹਿੰਦੇ ਵੀ ਬਹੁਤ ਘੱਟ ਚਾਂਸ ਨੇ ਵੀ ਉਹ ਬਚ ਸਕਦਾ ਏ। ਉਹਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਏ।
भागा कसम से नहीं भागा।
ਭੱਜਿਆ ਨਹੀਂ ਤੂੰ? ਫੜਿਆ ਕਿੱਥੋਂ?
मैं अपनी माँ की कसम खा रहा हूँ, नहीं भागा।
ਓਏ, ਝੂਠ ਨਾ ਬੋਲ।
ਤੈਨੂੰ ਇੱਧਰੋਂ ਆ ਕੇ ਫੜਿਆ?
ਤੈਨੂੰ ਉੱਥੇ ਫੜਿਆ ਤੈਨੂੰ ਆ ਕੇ। ਕੱਲ ਨੂੰ ਬੰਦਾ ਮਰਦਾ, ਕੌਣ ਜ਼ਿੰਮੇਵਾਰ ਹੈ ਭਾਜੀ? ਉਹਦੀ ਆਈਸ ਦੋਨੇ ਬਾਹਰ ਹੈ ਭਾਜੀ, ਆਈਸ ਨਾ ਅੱਖਾਂ ਦੋਨੇ ਬਾਹਰ ਹੈ ਇਸ।
ਆਹ ਚੀਜ਼ ਫਟ ਗਈ ਉਹਦੀ।
ਇਹ ਨਾ ਭਾਜੀ, ਇਹ ਨਾ ਪੂਰੀ ਮਤਲਬ 100 ਚੋਂ 10% ਸ਼ਾਇਦ ਬੰਦਾ ਬਚੇ ਸ਼ਾਇਦ।
ਤੇ ਇਹਦਾ ਤੁਸੀਂ ਕੀ ਕਰੋਗੇ? ਜਿਹੜਾ ਵੀਡੀਓ ਬਣਾ ਰਿਹਾ ਸੀ, ਇਹਦੀ ਵੈਰੀਫਿਕੇਸ਼ਨ ਕਰਾਓਗੇ?
ਦੇਖਦੇ ਸੀ, ਵੈਰੀਫਿਕੇਸ਼ਨ ਕਰੋ ਨੇ ਜੀ, ਤੇ ਜਿਹੜੇ ਵੀ ਨੇੜੇ ਥਾਣਾ ਪੈਂਦਾ ਸੀ ਉਹਨੂੰ ਉੱਥੇ ਲੈ ਕੇ ਜਾਂਦੇ ਜੀ।
ਹੋ ਗਿਆ ਜਲੰਧਰ ਚ ਹੋ ਗਿਆ, ਦੋ ਕਾਂਡ ਹੋ ਚੁੱਕੇ ਹੈ।
ਸਰ, ਆਹ ਦੇਖੋ, ਇਹਦਾ ਫੋਨ ਮੇਰੇ ਕੋਲ ਹੈ, ਮੈਂ ਖੋਏ ਨਹੀਂ ਭਾਜੀ, ਮੇਰੇ ਕੋਲ ਫੋਨ ਹੈ, ਮੈਨੂੰ ਹੁਣ ਦੇ ਦੇਣਾ, ਕੋਈ ਚੱਕਰ ਨਹੀਂ। ਪਰ ਇਹਨੇ ਵੀਡੀਓ ਵਾਇਰਲ ਕਰਨੀ ਸੀਗੀ, ਪੰਜਾਬੀ ਨੇ ਭਈਏ ਕੁੱਟੇ। ਤੈਨੂੰ ਜਾਣਤਾ ਬੰਦਾ ਉਹ?
नहीं जानता जी।
ਫਿਰ तूने वीडियो क्यों बनाई हमारी?
गलती होगी मेरे को, मैं बोलता रहा जी, गलती होगी मेरे को, नहीं पता।
ਜਿਵੇਂ ਅਸੀਂ ਹੁਣ ਪੰਜਾਬ 'ਚ ਇਹਨਾਂ ਨੂੰ ਸ਼ਰਨ ਦਿੱਤੀ ਹੋਈ ਹੈ, ਕੰਮ ਦੇ ਰਹੇ ਹਾਂ, ਇਹਨਾਂ ਦਾ ਸਾਥ ਦੇ ਰਹੇ, ਰੱਖੇ ਵੀ ਹੋਏ ਅਸੀਂ ਕਿਰਾਏਦਾਰ, ਫਿਰ ਵੀ ਜਦੋਂ ਇਹ ਜਿਹੀਆਂ ਹਰਕਤਾਂ ਕਰਦੇ ਆ ਤਾਂ ਫਿਰ ਸਾਨੂੰ ਵਾਪਸ ਕਰਨਾ ਚਾਹੀਦਾ ਇਹਨਾਂ ਨੂੰ। ਵੀਡੀਓ ਬਣਾ ਰਿਹਾ ਸੀ, ਕੀ ਦਿਖਾਊਗਾ ਇਹ ਕਿ ਆਹ ਦੇਖੋ ਪਿੰਡ ਵਾਲਿਆਂ ਨੇ ਬਈਏ ਕੁੱਟੇ।
ਜਿਹੜਾ ਮਤਾ ਪਾਸ ਹੋ ਰਿਹਾ, ਸਹੀ ਹੋ ਰਿਹਾ ਜੀ? ਫਿਰ ਉਹ ਪਿੰਡਾਂ ਦੇ ਵਿੱਚ ਵੀ ਬਾਹਰ ਇਹਨੂੰ ਬਾਹਰ ਕੱਢਣਾ ਚਾਹੀਦਾ।
ਬਿਲਕੁਲ ਸਹੀ ਹੋ ਰਿਹਾ ਹੈ, ਬਿਲਕੁਲ ਸਹੀ ਹੋ ਰਿਹਾ ਇਹ ਵਾਲਾ ਕੰਮ।
ਇੱਕ ਦਾਰੂ ਪੀ ਕੇ ਰੋਂਗ ਸਾਈਡ ਚਲਾ ਕੇ ਉਹਨੇ ਇੱਕ ਬੰਦਾ ਮਾਰਤਾ, ਜਿਹੜਾ ਆਪਣਾ ਘਰ ਪਾਲ ਰਿਹਾ ਸੀ, ਉਹਦਾ ਸਮਾਨ ਸਕੂਟਰੀ 'ਚ ਪਿਆ। ਦੂਜਾ ਬੰਦਾ ਵੀਡੀਓ ਬਣਾ ਰਿਹਾ ਸੀ ਤੇ ਇਹ ਨਹੀਂ ਵੀ ਉਹਨੂੰ ਹੈਲਪ ਕਰਦੇ, ਉਹਨੂੰ ਚੱਕ ਕੇ ਹਸਪਤਾਲ ਲੈ ਜਾਏ।
ਹਾਂਜੀ ਭਾਜੀ, ਮੰਨਦੇ ਹੋ ਭਾਜੀ?
ਹੈਲਪ ਕਿਉਂ ਨਹੀਂ ਕੀਤੀ ਤੁਸੀਂ ਫਿਰ?
मैं जी था ही नहीं, जब वो लेके गए तब मैं था नहीं जी। जब वहाँ पे ये पड़ा हुआ था ना जो बंदा ड्रिंक करके, मैं उधर आके देखा मैंने उसको बस जी। वो जो इधर जब मैं लेके जा रहा था जी एयरपोर्ट से सवारी।
ਅਗਰ ਬੰਦਾ ਮਰਦਾ ਨਹੀਂ ਭਾਈ, ਜ਼ਿੰਮੇਵਾਰ ਇਹ ਹੋਊਗਾ ਬੰਦਾ ਜ਼ਿੰਮੇਵਾਰ ਭਾਜੀ, ਇਹ ਇਹਦੀ ਗਰੰਟੀ ਮੈਂ ਲੈਂਦਾ ਭਾਜੀ। ਅਗਰ ਬੰਦਾ ਮਰ ਗਿਆ ਨਾ ਉਹ ਹਾਂਜੀ ਮੈਮ, ਹਾਂਜੀ, उसका जिम्मेवार तू होगा अगर बंदा मर गया तो।
ਲੈ ਲਓ, ਆਧਾਰ ਕਾਰਡ ਵਗੈਰਾ ਲਓ।
ਵੀ ਹੈਲਪ ਕੀਤੀ ਜਾਵੇ ਉਹਦੀ।
वो लड़का था ही नहीं जिसे चोट लगी हुई थी, वो चला गया जी लड़का। मैं जब सवारी छोड़ के आया वापस तब यही एक लड़का था। मैं
ਕਿ ਯੂਪੀ ਅਤੇ ਬਿਹਾਰ ਵਿੱਚ ਬਹੁਤ ਫਰਕ ਆ। ਯੂਪੀ ਦੀ ਜਿਹੜੇ ਲੋਕ ਆ ਉਹ ਆ ਦੰਗੇ ਵਾਲੇ, ਉਹ ਵੱਢਦੇ ਆ ਲੋਕਾਂ ਨੂੰ, ਮਾਰਦੇ ਆ। ਉਰੇ ਕੁੰਬੜੇ ਮੈਂ 10 ਦਿਨ ਬੈਠਾ ਰਿਹਾ, ਇਹਨਾਂ ਨੇ ਮੁੰਡਾ ਮਾਰਤਾ। ਇੱਕ ਦਿਨ ਸਾਡੇ ਨਿਆਣੇ ਵੀ ਮਰਨੇ, ਯਾਦ ਰੱਖਿਓ, ਤੁਹਾਡੇ ਵੀ ਮਰਨੇ, ਸਭ ਦੇ ਮਰਨੇ ਆ। ਬਿਹਾਰ ਦੇ ਲੋਕ ਮਾੜੇ, ਮੈਂ ਮੰਨਦਾ ਹੈ ਬਿਹਾਰ ਦੇ ਇੰਨੇ ਮਾੜੇ ਨਹੀਂ, ਯੂਪੀ ਦੇ ਗੁੰਡੇ ਆ ਲੋਕ, ਤਾਂ ਹੀ ਯੋਗੀ ਵੱਢਦਾ ਸਾਲਿਆਂ ਨੂੰ, ਇਹਨਾਂ ਨੂੰ ਯੋਗੀ ਨਾ ਕੱਢਦਾ ਉਰੇ ਆ ਗਏ।
ਨਹੀਂ, ਪੰਜਾਬ ਨੂੰ ਮਤਲਬ ਯੂਪੀ ਬਣਾਤਾ ਜੀ ਇਹਨਾਂ ਨੇ ਹੁਣ।
ਯੂਪੀ ਆ ਭਾਜੀ, ਦੇਖੋ ਬਿਹਾਰ, ਮੈਂ ਕਹਿੰਦਾ ਬਿਹਾਰ ਦੇ ਫਿਰ ਵੀ ਆਪਣੇ ਉਹ ਕਰਦੇ, ਯੂਪੀ ਦੇ ਲੋਕ ਬਹੁਤ ਖਤਰਨਾਕ ਆ, ਬਸ ਇੰਨਾ ਮੈਨੂੰ ਪਤਾ ਹੈ। ਮੈਨੂੰ ਇੱਕ ਟੱਕਰਿਆ, ਕਹਿੰਦਾ ਵੱਢ ਦੂੰਗਾ, ਇੱਕ ਰਾਤ ਨੂੰ ਮੇਰੀ ਲੜਾਈ ਹੋ ਗਈ।
ਦੇ ਕੋਈ ਇੱਥੇ ਐਕਸੀਡੈਂਟ ਹੋਇਆ ਹੈ।
ਜਾਨ ਚੱਲ ਗਈ, ਰੱਬ ਨਾ ਕਰੇ, ਇਹ ਗਲਤੀ ਕਿੱਡੀ ਵੱਡੀ ਪੈਣੀ ਆ, ਤੂੰ ਭੱਜਿਆ ਕਿਉਂ?
मैं भागा नहीं जी, मैंने फोन मारा।
ਦੌੜ ਕੇ ਭੱਜਣ ਲੱਗਿਆ?
भागा कसम से नहीं भागा।
ਭੱਜਿਆ ਨਹੀਂ ਤੂੰ? ਫੜਿਆ ਕਿੱਥੋਂ?
मैं अपनी माँ की कसम खा रहा हूँ, नहीं भागा।
ਓਏ, ਝੂਠ ਨਾ ਬੋਲ।
ਤੈਨੂੰ ਇੱਧਰੋਂ ਆ ਕੇ ਫੜਿਆ?
ਤੈਨੂੰ ਉੱਥੇ ਫੜਿਆ ਤੈਨੂੰ ਆ ਕੇ।
ਉਹਦੇ ਨਾਲ ਲਿੰਕ ਹੈ ਜਿਹਦਾ ਐਕਸੀਡੈਂਟ ਹੋਇਆ?
नहीं।
ਦੱਸ ਬਾਈ ਜੀ, ਕੱਲ ਨੂੰ ਬੰਦਾ ਮਰਦਾ, ਕੌਣ ਜ਼ਿੰਮੇਵਾਰ ਹੈ?
ਮਾਰੀ ਜਾਣਾ ਜੋ ਉਹਦੀ ਕੰਡੀਸ਼ਨ ਹੈ।
ਬਾਈ ਪੰਜ ਪੰਜ ਮੈਂ ਹੁਣ ਘਰ ਜਾ ਕੇ 6 ਸਾਲ ਦਾ ਬੱਚਾ ਰੋ ਰਿਹਾ
ਉਹਦੇ ਬੱਚੇ ਆ ਅਗਲੇ ਦੇ।
ਸਾਰੀ ਗੱਲ ਕੀ ਹੋਈ ਹੈ ਜੀ ਵੈਸੇ?
ਆ ਉਰੇ ਇੱਕ ਫੇਸ ਦਾ 5 ਸਾਲ ਦਾ ਬੱਚੇ ਦੀ ਅੱਖਾਂ ਵਿੱਚ ਪਾਣੀ, ਕਹਿੰਦਾ ਮੇਰੇ ਪਾਪਾ ਨੂੰ ਕੀ ਹੋਇਆ ਜਦੋਂ ਮੇਰੇ ਮੂੰਹ ਤੇ ਨਿਕਲ ਗਿਆ ਹੱਥ ਨਿਕਲ ਗਿਆ।
ਭਾਜੀ ਗੱਲ ਕੋਈ ਨਹੀਂ ਹੋਈ। ਇਹ ਸਾਹਮਣੋਂ ਆਰਤੀ ਯਾਰ ਤਾਂ ਐਕਟਿਵਾ ਤੋਂ ਬੰਦਾ ਤੇ ਉਹਨੇ ਵਿੱਚ ਮਾਰਿਆ, ਐਕਟਿਵਾ ਦੇ ਵਿੱਚ ਮਾਰਿਆ ਬੰਦੇ ਨੇ ਭਾਜੀ। ਉਹਦੀ ਆਈਸ ਦੋਨੇ ਬਾਹਰ ਆ ਭਾਜੀ, ਆਈਸ ਨਾ ਅੱਖਾਂ ਦੋਨੇ ਬਾਹਰ ਆ ਇਸ।
ਆਹ ਚੀਜ਼ ਫਟ ਗਈ ਉਹਦੀ।
ਇਹ ਨਾ ਭਾਜੀ, ਇਹਨੇ ਪੂਰੀ ਮਤਲਬ 100 ਚੋਂ 10% ਸ਼ਾਇਦ ਬੰਦਾ ਬਚੇ ਸ਼ਾਇਦ।
1% 10% ਵੀ ਨਹੀਂ, 1%।
ਹਾਂ ਭਾਜੀ, ਸ਼ਾਇਦ ਨਹੀਂ ਬਚੇ, ਪਰ ਇਹ ਭਾਜੀ ਬੰਦਾ ਨਾ ਉੱਤੋਂ ਸਾਡੀ ਵੀਡੀਓ ਬਣਾ, ਉੱਥੇ ਸਾਡਾ ਇਹ ਬੰਦਾ ਬਣਾ।
ਗਲਤੀ ਕੀਤੀ ਆ?
ਹਾਂਜੀ, ਆ ਪੁੱਛ ਲਓ।
ਗਲਤੀ ਕੀਤੀ ਤੁਸੀਂ?
ਇਹ ਭਾਜੀ ਫੋਨ ਮੇਰੇ ਕੋਲ ਭਾਜੀ।
वो जी नीचे
ਸਰ ਸਰ,
ਇਹਨੇ ਵਾਇਰਲ ਕਰਨੀ ਸੀ ਜੋ ਹੁਸ਼ਿਆਰਪੁਰ ਕਾਂਡ ਹੋਇਆ ਨਾ, ਉਹਨਾਂ ਨੂੰ ਪ੍ਰਮੋਟ ਕਰ ਰਹੇ ਆ।
ਇਹਨੂੰ ਇਹ ਤਾਂ ਵੀ ਮੇਰੇ ਬੰਦਿਆਂ ਨੂੰ ਕੁੱਟਦੇ ਆ, ਹੋਰ ਕੀ ਕਰਨਾ ਤਾਂ
ਹਾਂ, ਇਹ ਭਈ ਹੈ ਨਾ ਭਾਜੀ ਇਹ।
ਹੋ ਗਿਆ ਜਲੰਧਰ ਚ ਹੋ ਗਿਆ, ਦੋ ਕਾਂਡ ਹੋ ਚੁੱਕੇ ਹੈ।
ਪ੍ਰਮੋਟ ਕਰ ਰਹੇ ਆ।
ਸਰ, ਆ ਦੇਖੋ, ਇਹਦਾ ਫੋਨ ਮੇਰੇ ਕੋਲ ਹੈ, ਮੈਂ ਖੋਏ ਨਹੀਂ ਭਾਜੀ, ਮੇਰੇ ਕੋਲ ਫੋਨ ਹੈ, ਮੈਨੂੰ ਹੁਣ ਦੇ ਦੇਣਾ, ਕੋਈ ਚੱਕਰ ਨਹੀਂ। ਪਰ ਇਹਨੇ ਵੀਡੀਓ ਵਾਇਰਲ ਕਰਨੀ ਸੀਗੀ, ਪੰਜਾਬੀ ਨੇ ਭਈਏ ਕੁੱਟੇ।
ਹਾਂ, ਇਹ ਹੋਣਾ ਤਾਂ।
ਇਹ ਕਰਨਾ।
मैं जी डालता नहीं, मेरे FACEBOOK पे किसी पे देख लो जी।
ਇੱਕ ਮਿੰਟ ਰੁਕ ਜਾ। ਥੱਪੜ ਬਹੁਤ ਮਾਰਨਾ, ਬਕਵਾਸ ਨਾ ਮਾਰ।
ਤੂੰ ਭੱਜਿਆ ਕਾ?
एक मिनट, तेरे को जानता बंदा वो? एक मिनट, तेरे को जानता बंदा वो?
नहीं जानता जी।
फिर तूने वीडियो क्यों बनाई हमारी?
ਭਾਈ, ਇਹ ਲੋਕ
गलती होगी मेरे को, मैं बोलता रहा जी, गलती होगी मेरे को, नहीं पता था इससे ये कुछ होता है।
एक मिनट।
ਮੈਡਮ, ਤੁਸੀਂ ਅਥਾਰਟੀ ਹੋ, ਤੁਸੀਂ ਐਮਸੀ ਹੋ, ਤੁਹਾਨੂੰ ਤੁਸੀਂ ਸਾਰੀ ਜਾਣ ਰੱਖਦੇ ਹੋ ਜਾਣਕਾਰੀ, ਤੁਹਾਨੂੰ ਕੀ ਲੱਗਦਾ ਇਹ ਜੋ ਮਾਮਲੇ ਵੱਧ ਰਹੇ ਨੇ ਪ੍ਰਵਾਸੀਆਂ ਨੂੰ ਲੈ ਕੇ, ਕਿ ਕਿੰਨੇ ਕੁ ਸਹੀ ਨੇ?
ਇਹ ਬਹੁਤ ਜ਼ਿਆਦਾ ਗਲਤ ਹੈ ਪ੍ਰਵਾਸੀਆਂ ਦਾ। ਜਿਵੇਂ ਅਸੀਂ ਹੁਣ ਪੰਜਾਬ 'ਚ ਇਹਨਾਂ ਨੂੰ ਸ਼ਰਨ ਦਿੱਤੀ ਹੋਈ ਹੈ, ਕੰਮ ਦੇ ਰਹੇ ਆ, ਇਹਨਾਂ ਦਾ ਸਾਥ ਦੇ ਰਹੇ, ਰੱਖੇ ਵੀ ਹੋਏ ਅਸੀਂ ਕਿਰਾਏਦਾਰ, ਫਿਰ ਵੀ ਜਦੋਂ ਇਹ ਜਿਹੀਆਂ ਹਰਕਤਾਂ ਕਰਦੇ ਆ ਤਾਂ ਫਿਰ ਸਾਨੂੰ ਵਾਪਸ ਕਰਨਾ ਚਾਹੀਦਾ ਇਹਨਾਂ ਨੂੰ, ਹਨਾ? ਜਿਵੇਂ ਹੁਸ਼ਿਆਰਪੁਰ ਕਾਂਡ ਕੀਤਾ ਹੈ, ਹੁਣ ਇਹ ਸਾਡੀ ਵੀਡੀਓ ਬਣਾ ਰਿਹਾ ਸੀ, ਮਦਨਪੁਰ ਪਿੰਡ ਵਾਲੇ ਸਾਰੇ ਇੱਥੇ ਐਕਸੀਡੈਂਟ ਦੇ ਕੋਲ ਇਕੱਠੇ ਹੋਏ ਹੋਏ ਆ, ਵੀਡੀਓ ਬਣਾ ਰਿਹਾ ਸੀ। ਕੀ ਦਿਖਾਊਗਾ ਇਹ ਕਿ ਆਹ ਦੇਖੋ ਪਿੰਡ ਵਾਲਿਆਂ ਨੇ ਬਈਏ ਕੁੱਟੇ। ਇਹਨੇ ਇਹ ਪ੍ਰਮੋਟ ਕਰਨਾ ਸੀ, ਨਾ ਕਿ ਵੀਡੀਓ ਵਾਲਾ ਕਿਸੇ ਐਕਸੀਡੈਂਟ ਵਾਲੇ ਬੰਦੇ ਨੂੰ ਇਹਨੇ ਦੱਸਣਾ ਸੀ। ਉਹ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ ਜਿਹਦਾ ਐਕਸੀਡੈਂਟ ਹੋਇਆ, ਕਿ ਮੈਨੂੰ ਪਤਾ ਲੱਗਿਆ ਕਿ ਉਹ ਸ਼ਾਇਦ ਮਾਰੀ ਜਾਵੇ ਬੰਦਾ, ਜਿੰਨਾ ਦਾ ਬੁਰਾ ਹਾਲ ਕੀਤਾ ਇਹਨਾਂ ਨੇ।
ਮੈਮ, ਨਹੀਂ।
ਮੈਂ ਵੱਡੇ ਸਵਾਲ ਇਹ ਵੀ ਨੇ ਨਾ, ਬਹੁਤੇ ਨਹੀਂ ਪਰ ਸਾਰੇ ਨਹੀਂ, ਪਰ ਬਹੁਤੀ ਗੱਲ ਇਹ ਹੁੰਦੀ ਹੈ ਕਿ ਇਹ ਹੈਲਪ ਨਹੀਂ ਕਰਦੇ, ਜ਼ਿਆਦਾ ਵੀਡੀਓ ਬਣਾ ਜਾਂ ਭੱਜ ਜਾਂਦੇ ਨੇ ਉੱਥੋਂ।
ਜਾਂ ਭੱਜ ਜਾਂਦੇ ਆ, ਬਿਲਕੁਲ ਬਿਲਕੁਲ ਸਹੀ ਹੈ।
ਸਰ, ਪਤਾ ਮੈਂ ਦੱਸਦਾ ਕੀ ਗੱਲ ਹੈ ਸਰ।
ਮਤਾ ਪਾਸ ਹੋ ਰਿਹਾ, ਸਹੀ ਹੋ ਰਿਹਾ ਜੀ? ਫਿਰ ਉਹ ਪਿੰਡਾਂ ਦੇ ਵਿੱਚ ਵੀ ਬਾਹਰ ਇਹਨੂੰ ਬਾਹਰ ਕੱਢਣਾ ਚਾਹੀਦਾ।
ਬਿਲਕੁਲ ਸਹੀ ਹੋ ਰਿਹਾ ਹੈ, ਬਿਲਕੁਲ ਸਹੀ ਹੋ ਰਿਹਾ ਇਹ ਵਾਲਾ ਕੰਮ।
ਤੁਸੀਂ, ਮੈਂ ਤੁਹਾਨੂੰ ਦੱਸਦਾ, ਸੱਚ ਜਾਣੋਗੇ, ਮੈਂ ਖਰੜ ਪੋਜ਼ਿਟਿਵ ਸਟੋਰੀ ਕਰਨ ਚੱਲਾ ਸੀ।
ਠੀਕ ਹੈ ਭਾਜੀ।
ਠੀਕ ਆ, ਮੈਂ ਕਿਹਾ ਜੋ ਹਾਲ ਹੋ ਰਿਹਾ ਠੀਕ ਆ, ਮੈਂ ਪੋਜ਼ਿਟਿਵ ਸਟੋਰੀ ਕਰਨ ਚੱਲਾ ਸੀ, ਪ੍ਰਵਾਸੀਆਂ ਨਾਲ ਗੱਲ ਕਰਨ ਚੱਲਾ ਸੀ ਵੀ ਸਾਰਿਆਂ ਨੂੰ ਨਹੀਂ ਇੱਕ ਉੱਚ ਤੋਲਣਾ ਚਾਹੀਦਾ ਵੀ ਤੁਸੀਂ ਆਪਣਾ ਕੰਮ ਕਰ ਰਹੇ ਹੋ, ਪਰ ਦੇਖੋ ਹਲੇ ਮੈਂ ਰਸਤੇ 'ਚ ਜਾ ਰਿਹਾ ਸੀ, ਤੁਹਾਡੇ ਸਾਹਮਣੇ ਦੇਖੋ ਕੀ ਹੋ ਗਿਆ।
ਠੀਕ ਹੈ ਸਰ। ਠੀਕ ਹੈ ਸਰ।
ਤੇ ਉੱਥੇ ਰਿਜ਼ਲਟ ਦੇਖੋ ਕੀ ਨਿਕਲਿਆ। ਇੱਕ ਦਾਰੂ ਪੀ ਕੇ ਰੋਂਗ ਸਾਈਡ ਚਲਾ ਕੇ ਉਹਨੇ ਇੱਕ ਬੰਦਾ ਮਾਰਤਾ ਜਿਹੜਾ ਆਪਣਾ ਘਰ ਪਾਲ ਰਿਹਾ ਸੀ, ਉਹਦਾ ਸਮਾਨ ਸਕੂਟਰੀ 'ਚ ਪਿਆ, ਦੂਜਾ ਬੰਦਾ ਵੀਡੀਓ ਬਣਾ ਰਿਹਾ ਸੀ ਤੇ ਇਹ ਨਹੀਂ ਵੀ ਉਹਨੂੰ ਹੈਲਪ ਕਰਦੇ, ਉਹਨੂੰ ਚੱਕ ਕੇ ਹਸਪਤਾਲ ਲੈ ਤੁਸੀਂ ਆਪ ਦੇਖੋ।
ਹਾਂਜੀ ਭਾਜੀ, ਹਾਂ। ਭਾਜੀ, ਮੈਂ ਆਪਣਾ ਬੇਟਾ ਭੇਜਿਆ ਭਾਜੀ ਨਾਲ, ਮੈਂ ਉੱਥੇ ਮੇਰਾ ਬੇਟਾ ਨਾਲ ਗਿਆ ਆਟੋ 'ਤੇ ਬੈਠ ਕੇ, ਮੇਰਾ ਬੇਟਾ ਗਿਆ ਭਾਜੀ ਨਾਲ ਮੇਰਾ ਆਟੋ 'ਤੇ ਬੈਠ ਕੇ, ਉਹਨੂੰ ਭੇਜਿਆ ਪੀਜੀਆਈ ਭਾਜੀ। ਮੈਂ ਆਪਣਾ ਖੁਦ ਦਾ ਬੇਟਾ ਭੇਜਣਾ, ਖੁਦ ਦਾ ਬੇਟਾ ਭੇਜਿਆ, ਇਹ ਸਾਲਾ ਵੀਡੀਓ ਬਣਾ ਰਿਹਾ ਉੱਥੇ ਖੜ ਕੇ।
नहीं जी, जब वो गए ना तो मैं सवारी ले जाके गया था जी।
ਤੈਨੂੰ ਕਿਹੜਾ ਸਵਾਰੀ ਲੈ ਕੇ ਫਿਰ ਤੂੰ ਇੱਥੇ ਰੁਕਿਆ ਕਿਉਂ?
ਸਮਝ ਗਿਆ? ਭਾਜੀ, ਪਤਾ ਕੀ ਹੈ, ਦੇਖੋ ਸਰ।
वापस आया।
ਸੌਰੀ ਮੰਗ ਰਹੇ ਹੁਣ, ਮਾਫ ਕਰੋਗੇ ਜੀ?
ਨਹੀਂ ਭਾਜੀ, ਗੱਲ ਸੌਰੀ ਗੱਲ ਨਹੀਂ ਹੁੰਦੀ। ਹੁਣੇ ਸੌਰੀ ਮੰਗ ਰਿਹਾ ਇਹ ਬੰਦਾ, ਉਹ ਬੰਦੇ ਉਹ ਕਰ ਦਿੰਦਾ ਬੰਦੇ ਦੀ, ਉਹ ਹੈਲਪ ਕਰਦਾ ਬੰਦੇ ਦੀ।
ਇਹਨੇ show ਕਰਨਾ
ਭਾਜੀ, ਕਿੰਨਾ ਫਰਕ ਸੀਗਾ ਇਹ, ਮੰਨਦੇ ਹੋ ਭਾਜੀ?
ਹੈਲਪ ਕਿਉਂ ਨਹੀਂ ਕੀਤੀ ਤੁਸੀਂ ਫਿਰ?
मैं जी था ही नहीं जब वो लेके गए, तब मैं था नहीं जी। जब वहाँ पे ये पड़ा हुआ था ना जो बंदा ड्रिंक करके, मैं उधर आके देखा मैंने उसको बस जी। वो जो इधर जब मैं लेके जा रहा था जी एयरपोर्ट से सवारी, तब
ਪਤਾ ਜਦੋਂ ਕੋਈ ਐਕਸੀਡੈਂਟ ਹੁੰਦਾ, ਸਕਿੰਟਾਂ ਦਾ ਵੀ ਫਰਕ ਹੁੰਦਾ, ਬੰਦੇ ਦੀ ਜਾਨ ਬਚ ਸਕਦੀ ਹੈ, ਸਕਿੰਟਾਂ ਨਾਲ ਬੰਦਾ ਮਰ ਵੀ ਸਕਦਾ। ਸੋਚਿਆ ਇੱਕ ਵਾਰੀ ਵੀ?
नहीं जी। वो ठीक है जी, मैंने वो देखा नहीं था ना जी, मैं जा रहा था जी।
ਪਤਾ ਕੀ ਮੈਂ ਦੱਸਦਾ ਭਾਜੀ, ਅਗਰ ਬੰਦਾ ਮਰਦਾ ਨਾ ਭਾਈ, ਜ਼ਿੰਮਾ ਇਹ ਹੋਊਗਾ ਬੰਦਾ ਜ਼ਿੰਮੇਵਾਰ ਭਾਜੀ, ਇਹ ਇਹਦੀ ਗਰੰਟੀ ਮੈਂ ਲੈਂਦਾ ਭਾਜੀ, ਅਗਰ ਬੰਦਾ ਮਰ ਗਿਆ ਨਾ ਉਹ हाँ जी मैम, हाँ जी, उसका जिम्मेदार तू होगा अगर बंदा मर गया तो।
ਲੈ ਲਓ, ਆਧਾਰ ਕਾਰਡ ਵਗੈਰਾ ਲਓ।
अभी तेरे लिए पीजीआई में अभी तेरे को बैठ मेरी गाड़ी में, गाड़ी मेरे फॉर्चूनर काट, गाड़ी काट। अब तेरे तेरे ले जाऊंगा पीजीआई तेरे को मैं, अगर बंदा कुछ होगा ना, मर गया।
ਤੁਸੀਂ ਆਪਣੇ ਦੀ ਉਹਨਾਂ ਦੀ ਸਪੋਰਟ ਵੀਡੀਓ ਬਣਾ ਰਹੇ, ਜਿਹੜਾ ਬੰਦੇ ਦੀ ਅੱਖ ਨਿਕਲ ਗਈ।
समझ गया?
ਛੋਟੇ ਛੋਟੇ ਬੱਚੇ ਉਹਨਾਂ ਨੂੰ
ਉਹਦੀ ਬਣਾਈ
वो जी थे ही नहीं ना, मेरे पास था ही नहीं।
एक मिनट।
ਐਕਸੀਡੈਂਟ ਹੋਇਆ, ਉਹਦੀ ਵੀਡੀਓ ਬਣਾਈ ਤੂੰ?
पूछ मैं
वो चले गए था।
ਫਿਰ ਵੀਡੀਓ
नहीं, एक मिनट।
वो मैं जब सवारी लेके जा
ਨਹੀਂ ਆਇਆ, ਬਿਲਕੁਲ, ਮਤਲਬ ਐ ਨਹੀਂ ਵੀ ਹੈਲਪ ਕੀਤੀ ਜਾਵੇ ਉਹਦੀ।
वो लड़का था ही नहीं जिसे चोट लगी हुई थी, वो चला गया जी लड़का। मैं जब सवारी छोड़ के आया वापस, तब यही एक लड़का था, मैं इसी को देखा जी।
ਮੈਮ, ਕੋਈ ਨਹੀਂ ਸੀਗਾ ਜੀ, ਬੰਦੇ ਅੱਜ ਡੈਮੇਜ ਹੋ ਗਈ ਉਹਦੀ ਐ ਭਾਜੀ, ਉਹਦੀ ਦੋਨੇ ਇਸ ਬਾਹਰ ਹੈ ਭਾਜੀ, ਅੱਖਾਂ ਬਾਹਰ ਨੇ ਬੰਦੇ ਦੀਆਂ।
ਐਂ ਖੁੱਲਿਆ ਤਾਂ ਪੱਗ ਖੋਲੀ।
ਕਿਹਨੇ ਚੱਕਿਆ? ਮੇਰਾ ਬੇਟਾ ਨਾਲ ਗਿਆ ਆਟੋ 'ਚ ਬੈਠ ਕੇ, ਮੈਂ ਗੱਡੀ ਭੇਜੀ ਭਾਜੀ ਮੈਂ।
ਇੱਕੇ ਹੱਲ ਹੋਣਾ ਚਾਹੀਦਾ।
ਹੈਲਪ ਇਹਨੂੰ ਕਹਿੰਦੇ ਆ। ਤੇਰੇ ਕੋਲ ਆਟੋ ਸੀਗਾ, ਕਾਰ ਸੀਗੀ?
ਮੈਂ ਪਤਾ
नहीं, सवारी बैठी थी जी, मैं सवारी छोड़ के आया जी।
ਚਾਹੀਦਾ ਤੈਨੂੰ ਸੀ ਕਿ ਵਿੱਚ ਬਿਠਾਉਂਦਾ ਉਹਨਾਂ ਨੂੰ ਤੇ ਲੈ ਕੇ ਜਾਂਦਾ।
ਤੂੰ ਯੂਪੀ ਦਾ, ਬਿਹਾਰ ਦਾ?
मैं यूपी का हूँ।
ਇਹ ਸਭ ਯੂਪੀ ਦਾ ਗੰਦ ਆ ਬਾਈ। ਬਿਹਾਰ ਆਪਾਂ ਨੂੰ ਰਿਪੋਰਟਿੰਗ ਕਰਦੇ ਆ।
ਰਹਿੰਦਾ ਕਿੱਥੇ ਹੈ?
ਮੈਂ ਜੀ
ਬਿਹਾਰ ਵਿੱਚ ਬਹੁਤ ਫਰਕ ਆ ਭਾਜੀ। ਤੁਸੀਂ ਪੜ੍ਹੇ ਲਿਖੇ, ਯੂਪੀ ਅਤੇ ਬਿਹਾਰ ਵਿੱਚ ਬਹੁਤ ਫਰਕ ਆ। ਯੂਪੀ ਦੀ ਜਿਹੜੇ ਲੋਕ ਆ, ਉਹ ਆ ਦੰਗੇ ਵਾਲੇ, ਉਹ ਵੱਢਦੇ ਆ ਲੋਕਾਂ ਨੂੰ, ਮਾਰਦੇ ਆ। ਉਰੇ ਕੁੰਬੜੇ ਮੈਂ 10 ਦਿਨ ਬੈਠਾ ਰਿਹਾ, ਇਹਨਾਂ ਨੇ ਮੁੰਡਾ ਮਾਰਤਾ। ਇੱਕ ਦਿਨ ਸਾਡੇ ਨਿਆਣੇ ਵੀ ਮਰਨੇ, ਯਾਦ ਰੱਖਿਓ, ਤੁਹਾਡੇ ਵੀ ਮਰਨੇ, ਸਭ ਦੇ ਮਰਨੇ ਆ। ਬਿਹਾਰ ਦੇ ਲੋਕ ਮਾੜੇ, ਮੈਂ ਮੰਨਦਾ ਹੈ, ਬਿਹਾਰ ਦੇ ਇੰਨੇ ਮਾੜੇ ਨਹੀਂ, ਯੂਪੀ ਦੇ ਗੁੰਡੇ ਆ ਲੋਕ। ਤਾਂ ਹੀ ਯੋਗੀ ਵੱਢਦਾ ਸਾਲਿਆਂ ਨੂੰ, ਇਹਨਾਂ ਨੂੰ ਯੋਗੀ ਨਾ ਕੱਢਤਾ, ਉਰੇ ਆ ਗਏ ਇਹ।
ਯੂਪੀ 'ਚ ਜੋ ਹੋ ਰਿਹਾ ਸੀਗਾ ਸਹੀ, ਉੱਥੇ ਵੀ ਹੁੰਦਾ ਸੀ ਗੁੰਡਾਗਰਦੀ, ਏਦਾਂ ਹੀ ਉਹ ਜੋ ਪੰਜਾਬ 'ਚ ਹੋਣ ਲੱਗ ਗਈ ਹੁਣ।
ਯੂਪੀ
ਹਾਂ, ਯੂਪੀ 'ਚ ਹੁੰਦੀ ਸੀ ਵੈਸੇ? ਨਹੀਂ, ਯੂਪੀ 'ਚ ਵੈਸੇ ਹੁੰਦੀ ਸੀ ਗੁੰਡਾਗਰਦੀ?
मैं बचपन से नहीं रहता था जी।
ਹੁੰਦੀ ਹਾਂ, ਨਹੀਂ ਹੁੰਦੀ ਰਹੀ ਹੈ ਵੈਸੇ ਉੱਥੇ ਹੁਣ।
ਹੁੰਦੀ ਆ।
ਤੂੰ ਸੁਣਿਆ ਹੋਣਾ।
बचपन से तो इधर ही हूँ जी।
ਨਹੀਂ, ਇੱਕ ਮਿੰਟ, ਤੂੰ ਸਾਲੇ ਵੀਡੀਓ ਬਣਾ ਸਾਲਾ ਤੂੰ।
ਨਹੀਂ, ਪੰਜਾਬ ਨੂੰ ਮਤਲਬ ਯੂਪੀ ਬਣਾਤਾ ਜੀ ਇਹਨਾਂ ਨੇ ਹੁਣ।
ਯੂਪੀ ਆ ਭਾਜੀ, ਦੇਖੋ ਬਿਹਾਰ, ਮੈਂ ਕਹਿੰਦਾ ਬਿਹਾਰ ਦੇ ਫਿਰ ਵੀ ਆਪਣੇ ਉਹ ਕਰਦੇ, ਯੂਪੀ ਦੇ ਲੋਕ ਬਹੁਤ ਖਤਰਨਾਕ ਆ, ਬਸ ਇੰਨਾ ਮੈਨੂੰ ਪਤਾ ਹੈ। ਮੈਨੂੰ ਇੱਕ ਟੱਕਰਿਆ, ਕਹਿੰਦਾ ਵੱਢ ਦੂੰਗਾ, ਇੱਕ ਰਾਤ ਨੂੰ ਮੇਰੀ ਲੜਾਈ ਹੋ ਗਈ। ਇਹ ਲੋਕ ਇਹੋ ਜਿਹੇ ਆ। ਮੈਂ ਪੁੱਛਿਆ
ਪਰ ਜੀ ਭਗਵੰਤ ਮਾਨ ਦਾ ਹੱਕ ਚ ਆ ਗਿਆ ਇਹਨਾਂ ਦੇ, ਕਹਿੰਦੇ
ਮਾਨ ਵੀਰ ਕੁਝ ਨਹੀਂ ਕਰਨਾ ਉਹਦਾ, ਮੈਂ ਹੁਣ ਕਿਹਾ ਗਾ ਮੈਂ ਉਹ ਤਾਂ ਫਿਰ ਬਾਅਦ ਚ ਐਨਐਸਏ ਲਾ ਦਿੰਦੇ ਉਹ ਤਾਂ ਬਿਨਾਂ ਮਤਲਬ ਦੇ, ਉਹ ਅਸੀਂ ਉਹਨਾਂ ਪਰ ਇਹ ਗੱਲੇ ਨਹੀਂ ਕਰ ਸਕਦੇ।
ਪੁਲਿਸ ਵੀ ਪਹੁੰਚ ਚੁੱਕੀ ਹੈ। ਕਹਿੰਦੇ ਕੋਈ ਇੱਥੇ ਐਕਸੀਡੈਂਟ ਹੋਇਆ ਹੈ, ਜਿਹੜਾ ਪ੍ਰਵਾਸੀ ਵੱਲੋਂ ਉਹਦੀ ਵੀਡੀਓ ਬਣਾਈ ਜਾ ਰਹੀ ਸੀਗੀ। ਇਹ ਤੁਹਾਨੂੰ ਅਸੀਂ ਨਿਊਜ਼ ਹੈ ਜਿਹੜੀ ਦਿਖਾ ਰਹੇ ਹਾਂ ਮੋਹਾਲੀ ਤੋਂ। ਮੋਹਾਲੀ ਮਦਨ ਚੌਂਕ ਦੇ ਕੋਲ ਖੜੇ ਆ, ਜਿੱਥੇ ਕਾਫੀ ਉਰੇ ਚੰਡੀਗੜ੍ਹ ਦੇ ਵਿੱਚ ਵੀ ਪ੍ਰਵਾਸੀ ਕਾਫੀ ਜਿਹੜੇ ਇੱਥੇ ਰਹਿੰਦੇ ਨੇ। ਉਸ ਤੋਂ ਬਾਅਦ
ਆਟੋ 'ਚ ਤਿੰਨ ਬੰਦੇ ਸੀ, ਰੋਂਗ ਸਾਈਡ ਡਰਾਈਵਿੰਗ ਕਰ ਰਹੇ ਸੀ। ਇੱਕ ਬੰਦੇ ਨੂੰ ਬੜੀ ਬੁਰੀ ਤਰ੍ਹਾਂ ਹਿੱਟ ਕੀਤਾ, ਸ਼ਰਾਬ ਪੀਤੀ ਹੋਈ ਸੀ ਤੇ ਇਹ ਜਿਹੜਾ ਫੜਿਆ, ਇਹ ਖੜ ਕੇ ਵੀਡੀਓ ਬਣਾ ਰਿਹਾ ਸੀ ਉਹ ਬੰਦੇ ਦੀ ਜਿਹਨੂੰ ਹਿੱਟ ਹੋਇਆ। ਉਹ ਜਿਹਨੂੰ ਹਿੱਟ ਕੀਤਾ, ਉਹ ਕੰਮਕਾਰ ਵਾਲਾ ਬੰਦਾ ਆਪਣੇ ਕੰਮ ਤੇ, ਉਹਦਾ ਸਮਾਨ ਸਕੂਟਰੀ ਤੇ, ਉਹਦੀ ਸਕੂਟਰੀ ਬੁਰੀ ਤਰ੍ਹਾਂ ਖਤਮ ਕਰ ਦਿੱਤੀ ਆ ਤੇ ਉਹ ਆਟੋ ਦੀ ਸ਼ੀਲਡ ਤੇ, ਮੂਹਰੇ ਵਿੰਡ ਸ਼ੀਲਡ ਤੇ ਬੰਦੇ ਦੇ ਮਾਸ ਦੇ ਟੁਕੜੇ ਲੱਗ ਰਹੇ ਨੇ। ਲੋਕ ਦੱਸ ਰਹੇ ਉਹਦਾ ਫੇਸ ਸਾਰਾ ਖਤਮ ਹੋ ਗਿਆ ਇੱਕ ਪਾਸੇ ਦਾ। ਬਚਦਾ ਨਹੀਂ ਬਚਦਾ, ਰੱਬ ਕਰੇ ਬਚ ਜੇ, ਉਹ ਪਰਿਵਾਰ ਮੈਂਬਰ ਆ ਕਿਸ ਦਾ, ਪਰ ਜਿਸ ਤਰ੍ਹਾਂ ਲੋਕ ਦੱਸ ਰਹੇ ਨੇ ਨਹੀਂ, ਤੇ ਰੋਂਗ ਸਾਈਡ ਡਰਾਈਵਿੰਗ ਕਰ ਰਹੇ ਸੀ। ਤਿੰਨਾਂ ਨੇ ਡਰਿੰਕ ਕੀਤੀ ਹੋਈ ਸੀ, ਦੋ ਭੱਜ ਗਏ, ਇੱਕ ਉੱਥੇ ਪਿਆ ਸੀ, ਉਹ ਨਿਕਲੇ ਗਏ। ਠੀਕ ਹੈ।
ਪੀਸੀਆਰ ਪਾਰਟੀ ਵਾਲੇ ਆਏ ਸੀਗੇ।
ਹਾਂਜੀ।
ਉਹਨਾਂ ਨੇ ਆ ਕੇ ਬਾਕੀ ਸਾਰਾ ਕਰ ਲਿਆ ਗਏ, ਉਹਨਾਂ ਨੂੰ ਪੀਜੀਆਈ ਲੈ ਕੇ ਗਏ ਜਿਹਦਾ ਐਕਸੀਡੈਂਟ ਹੋਇਆ ਸੀ। ਤੇ ਬਾਕੀ ਸਾਨੂੰ ਵੀ ਪਤਾ ਲੱਗਿਆ, ਕਹਿੰਦੇ ਐਕਸੀਡੈਂਟ ਹੋਇਆ।
ਸਰ, ਲੋਕਾਂ ਲੋਕਾਂ ਦਾ ਵੀ ਇੱਕ ਵੱਡਾ ਰੋਸ਼ ਹੈ ਕਿ ਪੁਲਿਸ ਘੰਟੇ ਬਾਅਦ ਆਈ ਆ।
ਅਸੀਂ ਤਾਂ ਹੀ ਇੱਧਰ ਦੇਖਣ ਆਏ, ਦੇਖੇ
ਮੈਂ ਸਰ ਨਾਲ ਵੀ ਗੱਲ ਕੀਤੀ ਸੀ ਜਿਹੜੇ ਪਹਿਲਾਂ ਆਏ ਸੀ। ਤੇ ਇਹਦਾ ਥੋੜਾ ਜਿਹਾ ਸਾਨੂੰ ਐਕਸਪਲੇਨੇਸ਼ਨ ਦੇ ਦਿਓ।
ਦੇਖੋ, ਪੀਸੀਆਰ ਪਾਰਟੀ ਸੀਗੀ ਜੀ, ਕਈ ਵਾਰੀ ਕਿਤੇ ਹੋਰ ਕਿਤੇ ਕਾਲ ਸੁਣਨ ਗਏ ਹੋਣਗੇ ਉਹ, ਮੁੜ ਕੇ ਫਿਰ ਇੱਧਰ ਆਏ ਹੋਣੇ ਆ। ਤੇ ਅਸੀਂ ਸਾਡੀ ਲਾਈਟਾਂ ਤੇ ਡਿਊਟੀ ਸੀ, ਤਿੰਨ ਪੰਜ ਲਾਈਟਾਂ ਤੇ ਪੀਸੀਐਲ ਚੌਂਕ। ਅਸੀਂ ਤਾਂ ਉੱਥੋਂ ਆਏ ਵੀ ਮੈਸੇਜ ਮਿਲਿਆ ਸੀ ਵੀ ਐਕਸੀਡੈਂਟ ਹੋਇਆ ਵਾ। ਅਸੀਂ ਕਿਹਾ ਦੇਖ ਕੇ ਆਉਣੇ ਸਰ, ਜਾਮ ਹੋਇਆ ਸੀ, ਜਾਮ ਕਢਾ ਕੇ।
ਨਹੀਂ, ਤੁਸੀਂ ਇਸ ਮਸਲੇ ਲਈ ਆਏ ਹੋ ਜਾਂ ਜਾਮ ਖੁਲ੍ਹਾਉਣ ਆਏ ਹੋ?
ਨਹੀਂ, ਇਹ ਤਾਂ ਜਾਮ ਕਢਾਉਣਾ ਹੈ।
ਅੱਛਾ।
ਹਾਂ।
ਠੀਕ ਹੈ ਜੀ।
ਉਹ ਤਾਂ ਪੀਸੀਆਰ ਪਾਰਟੀ ਆਈ ਸੀ 112 ਤੇ, ਉਹ ਫਿਰ ਉਹ ਲੈ ਕੇ ਵੀ ਗਏ ਜੀ।
ਪਰ ਸਰ, ਇਹ ਜੋ ਆਏ ਦਿਨ ਕੇਸ ਆ ਰਹੇ ਨੇ, ਪ੍ਰਵਾਸੀ ਡਰਿੰਕ ਕਰਕੇ ਰੋਂਗ ਸਾਈਡ ਚਲਾਉਂਦੇ ਜਾਂ ਹੋਰ ਵੀ ਕਈ ਵਾਰਦਾਤਾਂ ਕਰਦੇ ਨੇ, ਪਿੱਛੇ ਕੁੰਬੜੇ 'ਚ ਜੋ ਹੋਇਆ ਉਹ ਵੀ ਤੁਹਾਨੂੰ ਪਤਾ।
ਦੇਖੋ, ਆਪਾਂ ਚਲਾਨ ਕਰ ਰਹੇ ਹਾਂ ਸਰ, ਆਪਣੇ ਨਾਕਾ ਵੀ ਲੱਗਦਾ ਸ਼ਨੀਵਾਰ ਵੀ, ਐਤਵਾਰ ਵੀ, ਡਰਾਈਵਿੰਗ ਡਰਿੰਕਿੰਗ ਦੇ ਵੀ ਹੋ ਰਹੇ ਸਰ।
ਪਿੱਛੇ ਵੀ ਇਹ ਆਪਣੇ ਗਲੀਆਂ 'ਚ ਜਿਹੜੇ
ਕਿੱਦਾਂ ਇਹਨਾਂ ਪਰ ਸਖਤਾਈ ਕਿੱਦਾਂ ਹੋਊਗੀ ਪ੍ਰਵਾਸੀਆਂ ਤੇ, ਜੋ ਐਦਾਂ ਜ਼ੁਲਮ ਵੱਧ ਰਿਹਾ ਆਪਣਾ ਪ੍ਰਵਾਸੀਆਂ ਦਾ punjab ਦੇ ਵਿੱਚ?
ਡਰਾਈਵਿੰਗ ਡਰਿੰਕਿੰਗ ਦਾ ਨਾਕਾ ਲੱਗਿਆ, ਆਪਾਂ ਚਲਾਨ ਸਾਰਿਆਂ ਦੇ ਕਰਦੇ ਹਾਂ। ਹੁਣ ਵੀ ਸਾਨੂੰ ਪਤਾ ਲੱਗਿਆ ਕਿ ਸਾਨੂੰ ਤਾਂ ਇਹ ਲੱਗਿਆ ਕਹਿੰਦੇ ਜਾਮ ਲੱਗਿਆ, ਅਸੀਂ ਤਾਂ ਹੀ ਆਏ ਸੀ, ਦੇਖਣ ਆਏ ਵੀ ਜਾਮ ਲੱਗਿਆ, ਕਢਾ ਦਈਏ।
ਬੰਦਾ ਇੱਥੇ ਹੀ ਹੈ, ਜਾਮ ਲੱਗਿਆ ਹੋਇਆ, ਜਾਮ।
ਪਰ ਉਹ ਜਿਹੜੇ ਆਏ ਸੀਗੇ ਆਪਣੇ ਪੀਸੀਆਰ ਪਾਰਟੀ ਵਾਲੇ ਆਏ ਸੀਗੇ ਕੰਟਰੋਲ ਰੂਮ ਤੋਂ, ਮੈਂ ਉਹਨਾਂ ਨੂੰ ਫੋਨ ਆਇਆ, ਉਹ ਲੈ ਕੇ ਵੀ ਗਏ ਪੇਸ਼ੈਂਟ ਨੂੰ ਮੈਂ ਕਿਹਾ ਪੀਜੀਆਈ, ਤੇ ਬਾਕੀ ਸਾਰੇ ਲੈ ਕੇ ਆਏ। ਅਸੀਂ ਤਾਂ ਦੇਖਣ ਆਏ ਵੀ ਜਾਮ ਲੱਗਿਆ, ਦੇਖੀਏ ਜਾ ਕੇ। ਹਾਂ।
ਠੀਕ ਹੈ ਜੀ। ਤੇ ਇਹਦਾ ਤੁਸੀਂ ਕੀ ਕਰੋਗੇ, ਇਹ ਜਿਹੜਾ ਵੀਡੀਓ ਬਣਾ ਰਿਹਾ ਸੀ, ਇਹਦੀ ਵੈਰੀਫਿਕੇਸ਼ਨ ਕਰਾਓ ਤੇ?
ਦੇਖਦੇ ਸੀ, ਵੈਰੀਫਿਕੇਸ਼ਨ ਕਰੋ ਨੇ ਜੀ, ਤੇ ਜਿਹੜੇ ਵੀ ਨੇੜੇ ਥਾਣਾ ਪੈਂਦਾ ਸੀ ਉਹਨੂੰ ਉੱਥੇ ਲੈ ਕੇ ਜਾਂਦੇ ਜੀ।
ਬਸ ਅਸੀਂ ਨਾ ਇਸੇ ਚੀਜ਼ ਦੀ ਪੜਤਾਲ ਕਰਦੇ ਆ। ਅਸੀਂ ਇੱਕ ਬੰਦਾ ਸਾਡੇ ਕੋਲ ਪਹੁੰਚ ਗਿਆ, ਉਹਦਾ ਮੈਡੀਕਲ ਕਰਾਉਂਦੇ ਆ ਜੀ।
ਜਿਹਨੇ ਐਕਸੀਡੈਂਟ ਕੀਤਾ ਸੀ, ਉਹਦੀ ਬੈਟ ਲੈਣ ਦੀ ਕੋਸ਼ਿਸ਼ ਕੀਤੀ, ਉਹ ਪੂਰੀ ਤਰ੍ਹਾਂ ਉਹਨੇ ਡਰਿੰਕ ਕੀਤੀ ਹੋਈ ਆ, ਉਹਨੂੰ ਬਿਲਕੁਲ ਸੁਰਤ ਨਹੀਂ ਹੈਗੀ।
ਉਹਦਾ ਅਸੀਂ ਮੈਡੀਕਲ ਕਰਾਉਣ ਲੱਗੇ ਆ ਫਿਲਹਾਲ। ਮਤਲਬ ਅਸੀਂ ਸਾਨੂੰ ਇਨਫੋਰਮੇਸ਼ਨ ਇੱਥੇ ਉਹ ਚਲਾ ਗਿਆ, ਭੇਜਤਾ ਉਹ ਜਿਹੜਾ ਆਪਣਾ
ਜ਼ਖਮੀ ਤਾਂ ਲੈ ਗਏ ਪੀਸੀਆਰ।
ਕੋਈ ਗੱਲ ਨੀ ਵੀਰ ਜੀ ਕਰ।
ਸਖਤਾਈ ਕਦੋਂ ਕੀਤੀ ਹੋਊਗੀ ਪ੍ਰਵਾਸੀਆਂ ਦੇ, ਜਿਹੜਾ ਐਦਾਂ ਹੁਣ ਹੋ ਰਿਹਾ ਸਾਰਾ ਕੁਝ ਆਪਣੇ ਮੋਹਾਲੀ ਦੇ ਵਿੱਚ ਜ਼ਿਆਦਾਤਰ ਦੇਖਣ ਨੂੰ ਮਿਲਦੇ ਨੇ ਆਪਾਂ ਨੂੰ ਕੇਸ।
ਉਹ ਤੇ ਕੇਸ ਖਰੜ, ਜੀਰਕਪੁਰ, ਮੋਹਾਲੀ ਪ੍ਰਵਾਸੀਆਂ ਦੇ
ਅਫਸਰ ਸਾਹਿਬਾਨਾਂ ਦੇ ਧਿਆਨ 'ਚ ਲਿਆਵਾਂਗੇ ਸਾਰੀ ਗੱਲ ਜੀ, ਠੀਕ ਹੈ ਨਾ? ਜੋ ਅਫਸਰ ਸਾਹਿਬਾਨ ਸਾਡੇ ਹੁਕਮ ਦੇਣਗੇ, ਉਹਦੇ ਮੁਤਾਬਕ ਕਾਰਵਾਈ।
ਅਸੀਂ ਮੋਹਾਲੀ ਵਿੱਚ ਖੜੇ ਹਾਂ, ਇੱਥੇ ਮਦਨਪੁਰ ਚੌਂਕ ਦੇ ਵਿੱਚ ਜੋ ਕਪੇਸ ਦੇ ਕੋਲ ਹੈ। ਤੁਸੀਂ ਆਟੋ ਦੀ ਹਾਲਾਤ ਦੇਖ ਸਕਦੇ ਹੋ। ਇਹ ਆਟੋ ਜਿਹੜਾ ਪ੍ਰਵਾਸੀ ਵੱਲੋਂ ਪੂਰਾ ਨਸ਼ੇ ਵਿੱਚ ਧੁੱਤ ਸੀਗਾ, ਭਜਾਇਆ ਹੋਇਆ ਸੀਗਾ। ਇੱਕ ਕੋਈ ਪੰਜਾਬੀ ਐਕਟਿਵਾ ਤੇ ਆ ਰਿਹਾ ਸੀਗਾ, ਉਹਦਾ ਸਾਰਾ ਪਾਸਾ ਹੀ ਜਿਹੜਾ ਜ਼ਖਮੀ ਹੋ ਗਿਆ, ਉਹਦੀ ਅੱਖਾਂ ਬਾਹਰ ਨਿਕਲ ਆਈਆਂ, ਕਹਿੰਦੇ ਵੀ ਬਹੁਤ ਘੱਟ ਚਾਂਸ ਨੇ ਵੀ ਉਹ ਬਚ ਸਕਦਾ ਏ। ਉਹਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਏ। ਤੇ ਤੁਸੀਂ ਆਹ ਆਟੋ ਹੈ ਜਿਹੜਾ ਜੋ ਚਲਾ ਰਿਹਾ ਸੀ, ਪ੍ਰਵਾਸੀ ਸੀਗਾ। ਇਹ ਦਿਨੋਂ ਦਿਨ ਜਿਹੜੇ ਘਟਨਾ ਪੰਜਾਬ 'ਚ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਪ੍ਰਵਾਸੀਆਂ ਦੀਆਂ। ਪਹਿਲਾਂ ਹੁਸ਼ਿਆਰਪੁਰ ਵਿੱਚ ਹੋਇਆ, ਜੋ ਬੱਚੇ ਨੂੰ, 5 ਸਾਲ ਦੇ ਮਾਸੂਮ ਬੱਚੇ ਨੂੰ ਮਾਰਿਆ ਗਿਆ, ਤੇ ਹੁਣ ਪ੍ਰਵਾਸੀ ਵੱਲੋਂ ਜਿਹੜਾ ਐਕਸੀਡੈਂਟ ਹੋਇਆ ਏ। ਦਾਰੂ ਪੀ ਕੇ ਜਿਹੜੇ ਇਹ ਆਟੋ ਚਲਾਉਂਦੇ ਨੇ, ਇਹਨੂੰ ਸਮਝਣਾ ਚਾਹੀਦਾ ਵੀ ਦਾਰੂ ਪੀ ਕੇ ਆਪਾਂ ਮੋਹਾਲੀ ਦੇ ਵਿੱਚ ਤਾਂ ਖਾਸ ਕਰ ਚੰਡੀਗੜ੍ਹ ਵਿੱਚ ਆਪਾਂ ਡਰਿੰਕ ਕਰਕੇ ਕੋਈ ਡਰਾਈਵ ਨਹੀਂ ਕਰ ਸਕਦੇ। ਤੇ ਪ੍ਰਵਾਸੀ ਵੱਲੋਂ ਜੋ ਨਸ਼ੇ ਵਿੱਚ ਧੁੱਤ ਸੀਗਾ, ਉਹਨੂੰ ਵੀ ਸ਼ਾਇਦ ਹੁਣ ਪੁਲਿਸ ਵੱਲੋਂ, ਪੁਲਿਸ ਵੀ ਇੱਥੇ ਪਹੁੰਚ ਚੁੱਕੀ ਹੈ, ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆ ਗਿਆ ਹੈ ਤੇ ਹੁਣ ਇਹਨਾਂ ਸਖਤ ਕਾਰਵਾਈ ਇਹਨਾਂ ਕੀਤੀ ਜਾਊਗੀ। ਪੁਲਿਸ ਨੇ ਵੀ ਗੱਲਬਾਤ ਕੀਤੀ ਆ। ਤੇ ਤੁਹਾਨੂੰ ਅਸੀਂ ਮੋਹਾਲੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ ਮਦਨਪੁਰ ਚੌਂਕ ਤੋਂ। ਤੇ ਉਹ ਜੋ ਇੱਕ ਪ੍ਰਵਾਸੀ ਸੀਗਾ ਯੂਪੀ ਤੋਂ, ਉਹ ਉਹਦੀ ਹੈਲਪ ਕਰਨ ਦੀ ਬਜਾਏ ਉਹਦੀ ਵੀਡੀਓ ਬਣਾ ਰਿਹਾ ਸੀਗਾ ਤੇ ਉਹਨੇ ਹੈਲਪ ਨਹੀਂ ਕੀਤੀ, ਤੇ ਉਹਦਾ ਵੀ ਜਿਹੜੀ ਉੱਥੇ ਪੰਜਾਬੀਆਂ ਵੱਲੋਂ ਉਹਦੇ ਨਾਲ ਬਹਿਸਬਾਜ਼ੀ ਹੋ ਰਹੀ ਹੈ ਵੀ ਤੂੰ ਹੈਲਪ ਕਿਉਂ ਨਹੀਂ ਕੀਤੀ, ਜੇ ਹੈਲਪ ਕਰਦਾ ਤਾਂ ਉਹਦੀ ਜਾਨ ਵੀ ਬਚ ਸਕਦੀ ਸੀ। ਹੈਲਪ ਕਰਾਉਣ ਦੀ ਬਜਾਏ ਉਹਦੀ ਵੀਡੀਓ ਬਣਾ ਰਿਹਾ ਸੀਗਾ। ਪ੍ਰਵਾਸੀਆਂ ਦੇ ਜਿਹੜੇ ਦਿਨੋਂ ਦਿਨ ਮੁੱਦੇ ਵੱਧਦੇ ਜਾ ਰਹੇ ਨੇ, punjab ਦਾ ਜਿਹੜਾ ਮਾਹੌਲ ਹੈ, ਇਹ ਮਾਹੌਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਦਿਨੋਂ ਦਿਨ ਵੱਧਦਾ ਜਾ ਰਿਹਾ, ਜਿਹੜੇ ਮਤੇ ਪਾ ਰਹੇ ਨੇ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਨੂੰ ਜਿਹੜਾ punjab ਚੋਂ ਬਾਹਰ ਕੱਢਿਆ ਜਾਵੇ, ਇਹ ਕਿੰਨੇ ਕੁ ਸਹੀ ਨੇ, ਕਿੰਨੇ ਕੁ ਗਲਤ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।